ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਬਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਹੋਰ ਸੁਣਾਓ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਤੇ ਮੈਂ ਲੱਗੀ ਸੀ ਸਬਜ਼ੀ ਬਣਾਉਣ, ਤੇ ਇੱਥੇ ਮੈਂ ਤੇਲ ਪਾ ਲਿਆ ਗਾ, ਤੇਲ ਆਪਣਾ ਕੱਢਣ ਵਾਲਾ ਗਾ। ਤੇ ਲਸਣ, ਪਿਆਜ਼, ਅਦਰਕ ਵਗੈਰਾ ਮੈਂ ਸਾਰਾ ਚੌਪ ਕਰ ਲਿਆ ਗਾ। ਘੀਆ ਦੀ ਸਬਜ਼ੀ ਬਣਾਵਾਂਗੇ ਆਪਾਂ। ਤੇ ਪਲੀਜ਼ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਲਾਈਕ ਕਮੈਂਟ ਕਰ ਦਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈਗੀ। ਲੋ, ਆਪਾਂ ਲਸਣ ਪਿਆਜ਼ ਵਗੈਰਾ ਪਾ ਲਿਆ ਸਾਰਾ ਇਹਦੇ ਵਿੱਚ। ਥੋੜਾ ਜਿਹਾ ਪਾਵਾਂਗੇ ਆਪਾਂ ਪਾਣੀ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਨਮਕ, ਮਿਰਚ, ਹਲਦੀ, ਮਸਾਲਾ। ਮੇਥੀ ਆਪਾਂ ਬਾਅਦ ਚੋਂ ਪਾਵਾਂਗੇ। ਇੱਧਰ ਆਪਾਂ ਦੁੱਧ ਗਰਮ ਰੱਖਦੇ ਹਾਂ ਤੇ ਆਪਾਂ ਬਣਾਵਾਂਗੇ ਅੱਜ ਖੀਰ।
ਮਸਾਲਾ ਜਿਹੜਾ ਆਪਣਾ ਬਣ ਗਿਆ ਗਾ। ਕੱਦੂ ਮੈਂ ਧੋ ਲਿਆ ਸੀਗਾ। ਪਾਣੀ ਆਪਾਂ ਨਹੀਂ ਪਾਵਾਂਗੇ, ਭਾਫ ਨਾਲ ਹੀ ਸਬਜ਼ੀ ਬਣ ਜੂਗੀ। ਦੁੱਧ ਆਪਣਾ ਗਰਮ ਹੋ ਰਿਹਾ, ਇਹਨੂੰ ਉਹ ਗਰਮ ਹੋ ਗਿਆ, ਉਬਾਲਾ ਆਉਣ ਲੱਗ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਵਲ। ਚਾਵਲ ਮੈਂ ਧੋ ਲਏ ਸੀਗੇ, ਚੌਲ ਆਪਾਂ ਇਹਦੇ ਵਿੱਚ ਪਾ ਲਏ।
ਟਾਈਮ ਤੋਂ 5 ਹੀ ਵੱਜੇ ਹੋਣੇ।
5:15 ਹੋ ਗਏ, 5:20।
5 ਕੀ 20 ਹੋ ਗਏ, 5:20 ਹੋ ਗਏ।
ਹੁਣ ਬਿਨਾਂ ਬਾਬਾ ਫਰਕ ਪੈ ਜਾਂਦਾ। ਸਿਆਲ ਜਿਹੜੇ ਆਉਣ ਲੱਗ ਗਿਆ, ਮੰਨ ਕੀ ਗੱਲ ਆ, ਰੋਜ਼ ਕਰਮ ਵਟ ਘਟਦੀ ਹੈ ਗਰਮੀ ਦੀ। ਕੱਢਤਾ ਸਮਾਨ ਜਾ
ਕੀ ਨਿਕਲਿਆ?
ਹੈ।
ਕਾਲਾ ਨਹੀਂ ਨਿਕਲਿਆ।
ਆਏ ਫਿਰਦਾ ਸੀ ਕਿਤੇ ਦਾ ਯਾਰ, ਪੁੜੀ ਲਿਆਂਦੀ ਜਦੋਂ ਮੈਂ ਕਾਹਦੇ ਚੋਂ
ਨਿਕਲਿਆ ਹੈਗਾ ਅੱਜ ਚੌਲਾਂ ਚੋਂ।
ਨਹੀਂ, ਬਸ ਉਹ ਲਿਆਂਦੀ ਵੀ ਸੀ ਜਿਹੜੀ ਉਹੀ ਆ।
ਚੌਲਾਂ ਚ ਤਾਂ ਕਿਹੜਾ ਨਿਕਲਦਾ ਸੀ।
ਇਹ ਹੁਣ ਆਪਾਂ ਛੋਟੇ ਚੁੱਲ੍ਹੇ ਤੇ ਧਰਤਾ ਤਾਂ ਜੋ ਦੁੱਧ ਜਿਹੜਾ ਉੱਬਲ ਨਾ ਜਾਵੇ ਕਿਤੇ।
ਜਦੋਂ ਮੈਂ ਦੋ ਪ੍ਰਕਾਰ ਦਾ ਨੂਨ ਲਿਆ ਸੀ ਨਾ, ਇੱਕ ਦੂਜਾ ਲਿਆਂਦਾ ਜਾਲੇ ਵਾਲਾ। ਆਈ ਤਾਂ ਸਮਾਨ ਘਰੇ ਕੱਢਣ ਵਾਲਾ ਤਾਂ ਹੈ ਨਹੀਂ ਕੋਈ, ਹਨਾ?
ਆ ਬੱਲਮ ਚੜਾਉਣ ਵਾਲਾ ਗਾ। ਇਹ ਆਪਣੀ ਬਣੀ ਜਾਂਦੀ ਆ, ਅੱਧ ਰਿੱਝੀ ਜੀ ਹੋਊਗੀ ਸਬਜ਼ੀ, ਮੇਰੇ ਹਿਸਾਬ ਨਾਲ ਬਣ ਗਈ ਹੋਊਗੀ ਆਪਣੀ। ਤੇ ਆਪਾਂ ਮਾਂਜ ਦਈਏ ਭਾਂਡੇ। ਬਸ ਥੋੜਾ ਜਿਹਾ ਪਾਣੀ ਆ ਸਬਜ਼ੀ 'ਚ, ਸੁੱਕੀ ਜੀ ਕਰਾਂਗੇ। ਜੇ ਤਾਂ ਦੁੱਧ ਪਾਉਣਾ ਹੋਇਆ ਫਿਰ ਦੁੱਧ ਪਾ ਲਾਂਗੇ, ਨਹੀਂ ਤਾਂ ਸੁੱਕੀ ਸਬਜ਼ੀ ਖਾ ਲਾਂਗੇ। ਹੁਣ ਭਾਂਡੇ ਸਾਫ਼ ਕਰਕੇ ਮੈਂ ਜਾਊਂਗੀ ਧਾਰਾਂ ਚੋਣ। ਅੱਜ ਥੋੜਾ ਜਿਹਾ ਆਪਾਂ ਲੇਟ ਹੀ ਹੋ ਗਏ, 10 ਮਿੰਟ ਧਾਰਾਂ ਬੰਨਿਓ। ਅੱਜ ਮੈਂ ਗਈ ਸੀ ਦਵਾਈ ਲੈਣ, ਉਹਦਾ ਕਰਕੇ ਬਸ ਲੇਟ ਹੀ ਗਏ, ਲੇਟ ਹੀ ਆਏ। ਕਿਆ ਮੌਸਮ ਖਰਾਬ ਹੈਗਾ, ਉਹਦਾ ਕਰਕੇ ਮੌਸਮ ਦੀ ਵੇਟ ਜੀ ਆਏ ਤੜਕੇ ਕਿਣਮਣ ਕਣੀ ਜੀ ਹੋਣ ਲੱਗ ਗਈ ਵੀ ਜੇ ਰੱਬ ਮਾੜਾ ਜਿਹਾ ਉੱਚਾ ਹੋਵੇ ਤਾਂ ਜਾਈਏ। ਨਹੀਂ ਐ ਹੁੰਦਾ ਜਦੋਂ ਆਪਾਂ ਨੂੰ ਪਤਾ ਹੁੰਦਾ ਹਨਾ, ਸ਼ਹਿਰ ਬਾਜ਼ਾਰ ਜਾਂਦੇ ਆ, ਕਈ ਵਾਰੀ ਮੀਂਹ ਕਣੀ ਵੱਧ ਆ ਜੇ ਫਿਰ ਹੈਰਾਨ ਜੇ ਹੋਈ ਜਾਂਦੇ ਆਂਗੇ। ਕੁਛ ਕੁ ਆਪਾਂ ਸਮਾਨ ਲੈਣਾ ਸੀਗਾ ਬਿਜਲੀ ਦਾ, ਉਹ ਲੈ ਕੇ ਆਏ। ਲਓ ਜੀ, ਖੀਰ 'ਚ ਆਪਾਂ ਚੀਨੀ ਪਾਤੀ ਸੀਗੀ, ਬਸ ਉਦੋਂ ਮੈਂ ਜਲਦੀ ਜੀ 'ਚ ਹੀ ਪਾ ਗਈ ਚੀਨੀ, ਨਾਲੇ ਦੁੱਧ ਹੋਰ ਪਾ ਕੇ ਗਈ ਸੀਗੀ। ਖੀਰ ਨੂੰ ਆਪਾਂ ਉਬਾਲਾ ਦਵਾਉਂਦੇ ਹਾਂ, ਹੁਣ ਚੀਨੀ ਪਾਈ ਹੈਗੀ, ਕੁਛ ਕੁ ਟਾਈਮ ਰਿੰਨਾਂਗੇ। ਤੇ ਇੱਧਰ ਸੀਗਾ ਸਬਜ਼ੀ ਦੇ ਵਿੱਚ ਆਪਾਂ ਦੁੱਧ, ਤੇ ਇਹਨੂੰ ਵੀ ਉਬਾਲਾ ਦਵਾਵਾਂਗੇ। ਤੇ ਨਾਲ ਹੀ ਇਹਦੇ ਵਿੱਚ ਆਪਾਂ ਪਾ ਦਿੰਨੇ ਹੈਗੇ ਮੇਥੀ।
ਆ ਗਿਆ ਤੇ
ਰੋਟੀ ਲੱਗਾ।
ਅੱਜ ਨਹੀਂ
ਤੇ ਇਹ ਆਪਣੇ ਕੋਲ ਹੈਗੇ ਕਾਜੂ ਬਦਾਮ ਪੀਸੇ ਹੋਏ, ਇਹ ਪਾ ਦਿੰਨੇ ਆ ਥੋੜੇ ਜਿਹੇ। ਪਾਊਡਰ ਬਣਾ ਕੇ ਰੱਖਿਆ ਹੋਇਆ ਮੇਰਾ।
ਉਹ ਹੀ ਲੈ ਲੈ ਫਿਰ।
ਧਾਰਾਂ ਮੈਂ ਕੱਢ ਲਈ ਸੀਗੀ ਪਹਿਲਾਂ ਵਿੱਚ ਦੀ, ਦੁੱਧ ਬਾਅਦ ਸਾਂਭਤਾ ਸੀਗਾ ਆਪਾਂ। ਬਰਤਨ ਮੈਂ ਕਰ ਲਏ ਸੀ ਸਾਰੇ ਸਾਫ਼ ਤੇ ਹੁਣ ਆਪਾਂ ਨਾਲ ਆਟਾ ਗੁੰਨ ਲੈਣੀ ਆ। ਇੱਥੇ ਮੈਂ ਆਟਾ ਗੁੰਨ ਲਾਂ ਕਿਉਂ ਜਿੰਨੇ ਟਾਈਮ ਦਾਲ ਸਬਜ਼ੀ ਨੂੰ ਮੈਂ ਗੁੰਨਣ ਲੱਗੀ ਸੀਗੀ ਆਟਾ ਤੇ ਸਬਜ਼ੀ ਨੂੰ ਉਬਾਲਾ ਆ ਜਾਊਗਾ। ਦੁੱਧ ਪਾਇਆ ਗਾ ਆਪਾਂ ਤੇ ਨਾਲੇ ਖੀਰ ਨੂੰ ਉਬਾਲਾ ਆ ਜਾਊਗਾ, ਚੀਨੀ ਪਾਈ ਆ ਤੇ ਓਨੇ ਟਾਈਮ 'ਚ ਮੈਂ ਗੁੰਨ ਲੂੰਗੀ ਆਟਾ।
ਲਓ ਜੀ, ਆਟਾ ਆਪਾਂ ਲਿਆ ਗੁੰਨ ਤੇ ਇੱਧਰ ਸਬਜ਼ੀ ਨੂੰ ਵੀ ਆ ਗਿਆ ਉਬਾਲ। ਦੁੱਧ ਪਾਇਆ ਸੀ, ਉਬਾਲਾ ਆ ਗਿਆ। ਤੇ ਇੱਧਰ ਖੀਰ ਵੀ ਆਪਣੀ ਬਣ ਗਈ ਆ। ਤੇ ਨਾਲ ਹੀ ਆਪਾਂ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ, ਤੇ ਫੇਰ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।